ਤੇ ਆਪਾਂ ਆ ਗਏ ਜੀ ਡਾਕਟਰ ਡਿਊਜ਼ ਪੀਜ਼ਾ ਕੈਫੇ। ਆਪਾਂ ਆਰਡਰ ਕੀਤਾ। ਕੀ ਆਰਡਰ ਕੀਤਾ ਆਪਾਂ? ਚਾਕਲੇਟ ਬਫੇ, ਹੌਟ ਕਾਫੀ। ਤੇ ਇੱਧਰ ਆਪਣੇ ਬੰਦੂਕਾਂ ਪਈਆਂ ਬਾਈ ਦੀਆਂ, ਕੈਮਰਾ ਲੱਗਿਆ। ਤੇ ਆਪਣੇ ਬਾਈ ਨੇ ਆਰਡਰ ਕੀਤਾ, ਵੱਡੇ ਭਰਾ ਨੇ। ਤੇ ਇੱਥੇ ਪੀਜ਼ਾ ਵਗੈਰਾ ਮਿਲ ਜਾਂਦਾ। ਤੇ ਆ ਮੀਨੂ ਆ। ਗੁਰਦੁਆਰਾ ਤੋਂ ਚੱਲ ਕੇ ਆਪਾਂ ਆਹ ਜਗ੍ਹਾ ਤੇ ਪਹੁੰਚ ਗਏ ਆ ਜੀ। ਤੇ ਆਪਾਂ ਚੱਲੇ ਪਾਲਮਪੁਰ ਨੂੰ ਜੀ। ਤੇ ਪਾਲਮਪੁਰ ਨੂੰ ਆਹ ਥੱਲੇ ਨੂੰ ਜਾਂਦਾ ਰਸਤਾ, ਉਹ ਸਾਹਮਣੇ ਉਹ ਬ੍ਰਿਜ ਕੋਲੇ ਆਪਾਂ ਜਾਣਾ ਜੀ। ਥੱਲੇ ਨੂੰ ਪਾਲਮਪੁਰ ਆ ਸਾਰਾ। ਤੇ ਆਪਾਂ ਚੱਲਦੇ ਹਾਂ ਅੱਗੇ ਨੂੰ। ਤੇ ਆਪਾਂ ਆ ਗਏ ਜੀ ਆਈਸਕੌਨ ਟੈਂਪਲ। ਤੇ ਬਾਬਾ ਜੀ ਜਾਂਦੇ ਪਏ ਆ। ਤੇ ਸਾਹਮਣੇ ਆਪਣੇ ਕ੍ਰਿਸ਼ਨ ਭਗਵਾਨ ਤੇ ਹਰੇ ਕ੍ਰਿਸ਼ਨਾ ਹਰੇ ਰਾਮ। ਤੇ ਮੰਦਰ ਦਾ ਵਿਊ ਚੈੱਕ ਕਰੋ। ਇਹ ਆ ਇਸਕੌਨ ਟੈਂਪਲ ਗੋਪਾਲਪੁਰ ਕੋਲੇ ਆ। ਤੇ ਇੱਥੇ ਆਪਾਂ ਆ ਕੇ ਬਾਬਾ ਜੀ ਹੋਣਾਂ ਕੋਲ ਲੰਗਰ ਛਕਿਆ ਤੇ ਫਿਰ ਆਪਾਂ ਇੱਥੋਂ ਅੱਗੇ ਨੂੰ ਚੱਲਣਾ, ਅੱਗੇ ਨੂੰ ਚੱਲ ਪਏ। ਆ ਗਏ ਇਸ ਜਗ੍ਹਾ ਤੇ। ਸਾਹਮਣੇ ਆਪਣੇ ਮੋਰ ਥੱਲੇ ਫਿਰਦਾ ਜੀ। ਤੇ ਆਹ ਪਤਾ ਨਹੀਂ ਕਾਹਦਾ ਦਰਖਤ ਆ ਜੀ, ਨਿੰਬੂਆਂ ਵਾਂਗੂ ਲੱਗੇ ਹੋਏ ਵੱਡੇ ਵੱਡੇ। ਤੇ ਆਪਾਂ ਇੱਧਰੋਂ ਆਏ ਸੀ ਤੇ ਮੀਂਹ ਦਾ ਮਾਹੌਲ ਥੋੜ੍ਹਾ ਥੋੜ੍ਹਾ ਬਣਿਆ ਵਿਆ। ਤੇ ਆਪਾਂ ਚੜ੍ਹਾਈ ਚੜ੍ਹਨੀ ਆ, ਇੱਧਰ ਨੂੰ ਜਾਣਾ। ਤੇ ਆਸ-ਪਾਸ ਲੋਕਾਂ ਦੇ ਘਰ ਆ ਹਿਮਾਚਲ ਵਾਲਿਆਂ ਦੇ। ਤੇ ਆਪਾਂ ਉਹ ਥੱਲੋਂ ਚੜ੍ਹਾਈ ਚੜ੍ਹ ਕੇ ਉੱਪਰ ਆ ਗਏ ਆ ਤੇ ਇੱਧਰ ਨੂੰ ਜਾਣਾ। ਤੇ ਆਪਾਂ ਅੱਗੇ ਜਾ ਕੇ ਮਿਲਦੇ ਆ ਤੁਹਾਨੂੰ। ਤੇ ਆਪਾਂ ਆ ਗਏ ਜੀ ਪਹਾੜਾਂ ਦੇ ਵਿੱਚੋਂ ਵਿੱਚ। ਤੇ ਆਪਾਂ ਇੱਥੋਂ ਸਮੁੰਦਰ ਤਲ ਦੀ ਉਚਾਈ 1139 ਮੀਟਰ ਤੇ ਆ। ਤੇ ਆਪਾਂ ਇੱਧਰ ਨੂੰ ਜਾਣਾ ਉਹ ਉੱਪਰ ਚੜ੍ਹਾਈ 'ਚ। ਤੇ ਤੇ ਮੀਂਹ ਪੈਂਦਾ ਪਿਆ ਜੀ, ਤੇ ਆਪਾਂ ਇੱਥੇ ਰੁਕੇ ਹੋਏ ਆ। ਇੱਥੇ ਮੀਂਹ ਥੋੜ੍ਹਾ ਜਿਹਾ ਘੱਟ ਆ, ਦਰਖਤਾਂ ਦੀ ਵਜ੍ਹਾ ਨਾਲ ਆਉਂਦਾ ਨਹੀਂ ਮੀਂਹ ਜੀ। ਉੱਪਰ ਦਰਖਤ ਆਪਣੇ ਪੂਰੀ। ਤੇ ਆਪਾਂ ਚੱਲਦੇ ਆ, ਤੁਹਾਨੂੰ ਅੱਗੇ ਵਿਖਾਉਣੇ ਆ ਫਿਰ। ਤੇ ਆਪਾਂ ਆ ਗਏ ਜੀ ਵਿਊ ਪੁਆਇੰਟ ਤੇ, ਕੈਂਪਿੰਗ ਸੈਂਟ। ਇੱਥੇ ਕੈਂਪਿੰਗ ਹੁੰਦੀ ਆ। ਇਸ ਜਗ੍ਹਾ ਕੈਂਪਿੰਗ ਕਰਨ ਨੂੰ ਬਹੁਤ ਵਧੀਆ, ਦੂਰ ਦੂਰ ਤੱਕ ਖੁੱਲ੍ਹੇ ਪਹਾੜ ਤੇ ਦੂਰ ਦਾ ਨਜ਼ਾਰਾ। ਤੇ ਆਪਾਂ ਉੱਪਰ ਨੂੰ ਜਾਣਾ ਹੈ ਤੇ ਸਾਹਮਣੇ ਸ਼ਾਪਸ ਆ। ਤੇ ਆਹ ਗੱਡੀ ਆ PB01, Punjab ਦੀ ਗੱਡੀ ਆ। ਬਾਈ ਵਿੱਚ ਬੈਠਾ, ਪੁੱਛਦੇ ਆ ਬਾਈ ਨੂੰ। ਤੇ ਆਪਾਂ ਇੱਧਰ ਨੂੰ ਜਾਣਾ। ਆਪਾਂ ਚੱਲਦੇ ਚੱਲਦੇ ਰਾਹ 'ਚ ਇੱਥੇ ਆ ਗਏ। ਇਹ ਉਹੀ ਚਾਹ ਦੀ ਖੇਤੀ ਇੱਥੇ ਹੁੰਦੀ ਆ। ਇਹ ਜਗ੍ਹਾ ਨਗਰੀ ਕੋਲੇ ਆ, ਇਹ ਜਗ੍ਹਾ ਹਿਮਾਚਲ 'ਚ। ਤੇ ਉਹ ਸਾਹਮਣੇ ਫੈਕਟਰੀ ਆ, ਆਪਾਂ ਫੈਕਟਰੀ ਵੇਖਣ ਚੱਲਦੇ ਆ, ਸਾਹਮਣੇ ਜਾਂਦੇ ਆ। ਬਾਂਸ ਦਾ ਦਰਖਤ ਡਿੱਗਿਆ ਪਿਆ ਥੱਲੇ ਤੇ ਰਸਤਾ ਥੋੜ੍ਹਾ ਜਿਹਾ ਬੰਦ ਕਰ ਰੱਖਿਆ ਇਹਨੇ। ਫੈਕਟਰੀ ਸਿੱਧੀ ਉਹ ਸਾਹਮਣੇ ਰਾਣਾ ਟੀ ਫੈਕਟਰੀ। ਚਲੋ ਤੁਹਾਨੂੰ ਜਾ ਕੇ ਅੰਦਰੋਂ ਦਿਖਾਉਣੇ ਆ ਫਿਰ। ਬਾਗ ਤੁਸੀਂ ਚੈੱਕ ਕਰ ਹੀ ਲਿਆ। ਇਹ ਥੱਲੇ ਸਾਰਾ ਚਾਹ ਦਾ ਬਾਗ ਆ, ਇਹਨੂੰ ਆਪਾਂ ਖੇਤੀ ਵੀ ਕਹਿ ਦਿੰਦੇ ਆ, ਚਾਹ ਦੀ ਖੇਤੀ ਆ। ਬਈ ਦੂਜੀ ਚਾਹ ਕੌਫੀ ਵਾਲੀ ਫੈਕਟਰੀ 'ਚ ਆ ਗਏ। ਇੱਥੇ ਚਾਹ ਬਣਦੀ ਆ। ਆਹ ਮਸ਼ੀਨ ਹਰੀਆਂ ਪੱਤਿਆਂ ਨੂੰ ਰੋਸਟਡ ਕਰਦੀ ਆ, ਹਰੀ ਚਾਹ ਨੂੰ ਰੋਸਟ ਕਰ ਦਿੰਦੀ ਆ ਜੀ। ਤੇ ਇੱਧਰ ਬਈ ਇਹ ਛਾਨਾ ਲੱਗਦਾ ਇੱਧਰ। ਚਾਹ ਥੱਲੇ ਪਈ। ਸਾਰੀ ਚਾਹ ਹੁੰਦੀ ਹੈ ਇੱਥੇ, ਆਹ ਮਸ਼ੀਨਾਂ ਕਰਦੀਆਂ ਇੱਥੇ। ਤੇ ਇੱਧਰ ਪੂਰੀ ਛਾਣ ਕੇ ਨਿੱਕੀ ਕਰਕੇ ਤੇ ਪੈਕਟਾਂ 'ਚ, ਵੱਡੇ ਲਿਫਾਫਿਆਂ 'ਚ ਪੈਕ ਕੀਤੀ ਜਾਂਦੀ ਆ। ਆਹ ਬਾਈ ਚਾਹ।
ਆਪਾਂ ਇਹ ਫੈਕਟਰੀ 'ਚ ਆ ਗਏ ਜੀ। ਤੇ ਆਹ ਬਾਈ ਆਪਾਂ ਨੂੰ ਮਿਲਿਆ। ਰੋਸਟ ਹੁੰਦੀ ਆ, ਆਹ ਮਸ਼ੀਨਾਂ ਨਾਲ। ਤੇ ਭਾਈ ਇਧਰੋਂ ਪਹਾੜ ਤੇ ਆ ਇੱਧਰ ਪੈਕਿੰਗ ਹੋਈ ਪਈ ਆ ਤੇ ਆਪਾਂ ਬਾਰਕੋਡ ਤੇ ਸਕੈਨ ਕਰਕੇ ਲੈ ਸਕਦੇ ਹਾਂ ਜੀ। ਆਹ ਸਾਰੀ ਪੈਕਿੰਗ ਹੈ ਜੀ, ਵੱਡੀ ਪੈਕਿੰਗ, ਛੋਟੀ ਪੈਕਿੰਗ, ਸਾਰੀਆਂ ਪੈਕਿੰਗ ਆਉਂਦੀਆਂ। ਆਹ ਗੱਟਿਆਂ 'ਚ ਪੈਕਿੰਗ ਹੁੰਦੀ ਹੈ ਜੀ। ਰਾਣਾ ਟੀ ਫੈਕਟਰੀ ਹੈ ਜੀ, ਨਾਗਰੀ ਤੋਂ ਸੱਜੇ ਹੱਥ ਹੋ ਕੇ ਆਉਂਦੀ ਹੈ ਜੀ। ਤੇ ਆਹ ਆਪਣੀਆਂ ਮਾਤਾ ਕੰਮ ਕਰੀਆਂ ਜਾਂਦੀਆਂ, ਇਹ ਚੁਣ ਰਹੀਆਂ, ਚੋਂ ਡੱਕੇ ਚੁਣਦੀਆਂ ਪਈਆਂ ਚਾਹ ਦੇ। ਤੇ ਆ ਇੱਧਰ ਇਸ ਫੈਕਟਰੀ ਦੇ ਮਾਲਕ ਦੀ ਕੋਠੀ ਹੈ ਜੀ। ਤੇ ਆਹ ਟੀ ਫੈਕਟਰੀ ਹੈ, ਤੁਹਾਨੂੰ ਦਿਖਾਤੀ। ਆਪਾਂ ਚੱਲਦੇ ਹਾਂ ਅੱਗੇ ਨੂੰ। ਆਹ ਵੈਨ ਆ ਟੀ ਫੈਕਟਰੀ ਦੀ। ਤੇ ਆਪਾਂ ਚੱਲਦੇ ਹਾਂ ਅੱਗੇ ਨੂੰ, ਪਾਲਮਪੁਰ ਨੂੰ ਰਵਾਨਾ ਹੁੰਦੇ ਹਾਂ। ਤੇ ਆਪਾਂ ਟੀ ਗਾਰਡਨ ਤੋਂ ਚੱਲ ਕੇ ਆਹ ਵਾਟਰਫਾਲ ਕੋਲੇ ਆ ਗਏ ਆ ਜੀ। ਵਾਟਰਫਾਲ ਦਾ ਪਾਣੀ ਕਿੰਨਾ ਵਧੀਆ ਹੈ, ਤੋਂ ਪਹਾੜ ਤੋਂ ਥੱਲੇ ਪਾਣੀ ਡਿੱਗਦਾ ਤੇ ਇੱਧਰ ਆਉਂਦਾ ਤੇ ਆ ਦੂਸਰੇ ਪਾਸੇ ਚਲਾ ਜਾਂਦਾ ਜੀ। ਤੇ ਦੂਸਰੇ ਪਾਸੇ ਇੱਧਰ ਪੈਂਦਾ। ਤੇ ਆਹ ਪੁਲ ਆ, ਤੇ ਆਹ ਵੀ ਪੁਲ ਸੀ, ਉਹ ਆਪਣਾ ਸਾਈਕਲ ਖੜਾ ਜੀ। ਤੇ ਉਹ ਥੱਲੇ ਜਾਂਦਾ ਇਹ। ਤੇ ਆਪਾਂ ਅੱਗੇ ਜਾ ਕੇ ਉੱਥੋਂ ਚਾਹ ਪੀਂਦੇ ਆ ਬਹਿ ਕੇ। ਆਪਾਂ ਚੱਲਦੇ ਹਾਂ ਅੱਗੇ। ਆਪਾਂ ਆ ਗਏ ਜੀ ਨਦੀ ਦਾ ਮਿਲਾਪ ਵਾਲੀ ਥਾਂ ਤੇ। ਪੁਲ ਤੋਂ ਥੱਲੇ ਨਦੀ ਵਗ ਰਹੀ ਆ ਤੇ ਆ ਬਹੁਤ ਸੋਹਣਾ ਮਾਹੌਲ ਆ। ਇੱਧਰਲੇ ਪਾਸੇ ਆਪਣੇ ਸ਼ਹਿਰ ਆ, ਥੱਲੇ ਪੁਲ ਤੇ ਸਾਹਮਣੇ ਦੁਕਾਨਾਂ ਪਹਾੜਾਂ ਵਿੱਚ, ਤੇ ਪਹਾੜਾਂ 'ਚ ਦਰਖਤ, ਤੇ ਦਰਖਤ ਬਹੁਤ ਸੋਹਣੇ ਲੱਗ ਰਹੇ ਆ ਤੇ ਵਿੱਚੋਂ ਦੀ ਸੜਕ ਜਾਂਦੀ ਬਹੁਤ ਹੀ ਚੰਗੀ ਲੱਗ ਰਹੀ ਆ। ਤੇ ਆਪਣਾ ਸਾਈਕਲ ਤੇ ਆਪਾਂ ਇੱਧਰ ਨੂੰ ਜਾਣਾ ਸਾਹਮਣੇ। ਤੇ ਆਪਣੇ ਸਾਹਮਣੇ ਸ਼ਿਵ ਭਗਵਾਨ ਦੀ ਮੂਰਤੀ ਬਣਦੀ ਪਈ ਹੈ ਜੀ। ਤੇ ਆ ਥੱਲੇ ਨਦੀ, ਤੇ ਆਪਾਂ ਥੱਲੇ ਜਾ ਕੇ ਮੰਦਰ ਦੇਖਾਂਗੇ।
ਤੇ ਆਪਾਂ ਥੱਲੇ ਜਾ ਕੇ ਤੁਹਾਨੂੰ ਮੰਦਿਰ ਤੇ ਨਾਲ ਨਾਲ ਵਗਦੀ ਨਦੀ ਦਾ ਦ੍ਰਿਸ਼ ਵਿਖਾਵਾਂਗੇ। ਤੇ ਇੱਧਰ ਰਾਮ ਮੰਦਿਰ ਤੇ ਵਗਦਾ ਪਾਣੀ ਤੇ ਆਪਣੇ ਸਾਹਮਣੇ ਮੰਦਿਰ ਤੇ ਆਹ ਬਾਬਾ ਜੀ। ਤੇ ਆਹ ਆਪਣੇ ਸਾਹਮਣੇ ਮੰਦਿਰ ਆ ਤੇ ਆਹ ਬਾਬਾ ਜੀ ਆ। ਆਪਣੇ ਸਾਹਮਣੇ ਨਦੀ ਤੇ ਬਾਬਾ ਜੀ ਨਦੀ ਤੋਂ ਥੱਲੋਂ ਪਾਣੀ ਲੈਣ ਗਏ ਆ। ਤੇ ਆਹ ਦੇਖ ਲਓ ਨਦੀ ਦਾ ਦ੍ਰਿਸ਼, ਪਾਲਮਪੁਰ ਦੇ ਨੇੜੇ, ਪਾਲਮਪੁਰ ਤੋਂ 7-8 ਕਿਲੋਮੀਟਰ ਦੀ ਦੂਰੀ ਤੇ ਆ। ਤੇ ਸਾਹਮਣੇ ਮੰਦਿਰ ਆਪਣੇ ਤੇ ਇੱਧਰੋਂ ਨਦੀ ਦਾ ਪਾਣੀ ਆਉਂਦਾ ਪਿਆ ਜੀ। ਤੇ ਆਪਾਂ ਥੋੜ੍ਹਾ ਜਿਹਾ ਥੱਲੇ ਜਾ ਕੇ ਵਿਖਾਉਣੇ ਆ ਤੁਹਾਨੂੰ।
कहाँ का भ्रमण हो रहा? अभी किधर से आए?
ਪੰਜਾਬ।
तो अब यहाँ किधर?
ਪਾਲਮਪੁਰ।
पालमपुर जाना?
ਹਾਂਜੀ। ਤੇ ਆਪਾਂ ਮਾੜਾ ਜਿਹਾ ਥੱਲੇ ਜਾ ਕੇ ਵੇਹਣੇ ਆ। ਆਹ ਦੇਖੋ ਆਪਣੇ ਸਾਹਮਣੇ ਨਦੀ ਦਾ ਪਾਣੀ। ਪੂਰਾ ਡਰ ਲੱਗਦਾ ਬਾਬੇ। ਦੇਖੋ ਆਉਂਦਾ ਪਾਣੀ। ਤੇ ਆਪਣੇ ਹਨੂਮਾਨ ਜੀ ਦਾ ਮੰਦਿਰ ਹੈ ਜੀ। ਬਾਬਾ ਜੀ। ਨਦੀ ਦਾ ਵਿਊ ਚੈੱਕ ਕਰੋ ਇੱਥੋਂ ਜੀ। ਪੂਰਾ ਜੰਗਲ ਹੀ ਹੈ ਆਸੇ ਪਾਸੇ, ਪੂਰਾ ਜੰਗਲ ਹੀ ਦੀਂਹਦਾ ਆਪਣੇ ਆਸੇ ਪਾਸੇ ਇੱਥੇ ਜੀ। ਤੇ ਆਹ ਬਾਬਾ ਜੀ ਦਾ ਗੁਟਕਾ ਸਾਹਿਬ ਪੜ੍ਹਨ ਵਾਲਾ ਜੀ। ਇੱਥੇ ਬਿਜਲੀ ਦਾ ਇੰਤਜ਼ਾਮ ਵੀ ਹੈ। ਤੇ ਆਪਾਂ ਆ ਗਏ ਜੀ ਇਹ ਜਗ੍ਹਾ ਤੇ। ਇੱਥੋਂ ਪਾਲਮਪੁਰ 2.5 ਕਿਲੋਮੀਟਰ ਰਹਿ ਗਿਆ ਜੀ ਤੇ ਬੈਜਨਾਥ 21 ਕਿਲੋਮੀਟਰ ਤੇ ਮੰਡੀ 95 ਕਿਲੋਮੀਟਰ। ਆਪਾਂ ਇੱਥੋਂ ਸਿੱਧਾ ਜਾਣਾ।
ਇੱਧਰੋਂ ਆਪਾਂ ਆਏ ਸੀ ਤੇ ਆਪਾਂ ਅੱਜ ਗੁਰਦੁਆਰਾ ਸਾਹਿਬ ਪਾਲਨਪੁਰ ਸਾਹਿਬ ਰੁਕਾਂਗੇ। ਆਪਾਂ ਚੱਲਦੇ ਹਾਂ ਫਿਰ। ਤੇ ਆਪਾਂ ਆ ਗਏ ਜੀ ਆਹ ਜਗ੍ਹਾ ਤੇ, ਤੇ ਇੱਥੋਂ ਸਾਹਮਣੇ ਪਿੰਡ ਦਿਖਦਾ ਸਾਰਾ, ਪਾਲਨਪੁਰ ਦਾ ਪਿੰਡ। ਤੇ ਆਹ ਕੁਛ ਦਿਲ ਟਾਈਪ ਜਿਹੇ ਦਾ ਬਣਿਆ ਹੋਇਆ। ਤੇ ਹਜੇ ਪਾਰਕ ਬਣਦਾ ਪਿਆ ਇਹ। ਤੇ ਆਹ ਤੁਹਾਨੂੰ ਦਿਖਾ ਰਿਹਾ ਸੀਗਾ, ਉਹ ਆਪਣਾ ਸਾਈਕਲ ਖੜਾ। ਤੇ ਇੱਧਰ ਕੰਮ ਚੱਲ ਰਿਹਾ, ਸਫਾਈ ਵਗੈਰਾ ਕਰ ਰਹੇ ਆ, ਮੈਨੂੰ ਲੱਗਦਾ ਚਾਲੂ ਕਰਨਗੇ। ਤੇ ਆਪਾਂ ਵਿਊ ਚੈੱਕ ਕਰੋ। ਤੇ ਆਪਣੇ ਸਾਹਮਣੇ ਚਾਹ ਦੇ ਮੈਦਾਨ ਤੇ ਇੱਧਰ ਵੀ ਤੇ ਥੱਲੇ ਖਾਈ ਤੇ ਉਹ ਸਾਹਮਣੇ ਗੰਗਾ ਨਦੀ। ਤੇ ਆਪਾਂ ਆ ਗਏ ਜੀ ਇੱਥੋਂ ਚੜ੍ਹ ਕੇ ਇਸ ਜਗ੍ਹਾ ਤੇ, ਤੇ ਸਾਹਮਣੇ ਭੇਡਾਂ ਚਰ ਰਹੀਆਂ ਆਪਣੇ। ਤੇ ਆ ਬਾਬਾ ਭੇਡਾਂ ਚਰਾਉਂਦਾ ਪਿਆ। ਦਰਖਤ ਤੇ ਮੌਸਮ ਵਿਗੜਦਾ ਹੋਇਆ। बारिश पड़ूगी, बारिश आएगी, आ सकती है। पंजाब, फरीदकोट। यात्रा कर रहे हैं, अकेले हैं? यात्रा अकेले। ਆਪਣੇ ਇੱਧਰਲੇ ਹੱਥ ਨੁਗਲ ਕੈਫੇ ਤੇ ਆ ਸਾਹਮਣੇ ਪਾਰਕ ਜਿਹਾ ਬਣਿਆ ਹੋਇਆ ਤੇ ਵਿੱਚ ਤਲਾਬ, ਚੌਂਕ ਜੇ ਵਰਗਾ ਬਣਿਆ ਹੋਇਆ ਕੁਛ। ਤੇ ਆਪਾਂ ਇੱਧਰੋਂ ਆਏ ਆ ਤੇ ਇੱਧਰ ਸਾਹਮਣੇ ਜਾਂਦੇ ਪਏ ਆ। ਤੇ ਇੱਧਰ ਆਪਣੇ ਖੱਬੇ ਹੱਥ ਚਾਹ ਦੇ ਮੈਦਾਨ, ਉੱਪਰ ਤੱਕ ਚਾਹ ਦੇ ਮੈਦਾਨ ਹੀ ਆ ਸਾਰੇ। ਤੇ ਆ ਪਾਲਨਪੁਰ ਚ ਆ ਗਏ ਆਪਾਂ, ਆ ਸਾਹਮਣੇ ਪਾਲਨਪੁਰ ਆ। ਤੇ ਆਹ ਮੁੰਡੇ ਹਿਮਾਚਲ ਦੇ ਖੇਡ ਰਹੇ ਆ ਵਾਲੀਬਾਲ। ਤੇ ਇੱਧਰ ਚੱਲ ਰਿਹਾ ਆਪਣਾ ਕ੍ਰਿਕਟ। ਗਰਾਊਂਡ ਬਹੁਤ ਸੋਹਣਾ, ਹੋਲੀ ਕਲਾ ਮੰਚ ਪਾਲਮਪੁਰ।
ਆਪਣਾ ਬਾਈ ਵੀ ਮਜ਼ੇ ਲੈ ਰਿਹਾ ਪੂਰੇ। ਇੱਧਰ ਆਪਣੇ ਪਾਰਕ ਆ ਸਾਹਮਣੇ ਤੇ ਸ਼ਾਮ ਦਾ ਵੇਲਾ ਹੋ ਚੁੱਕਿਆ। ਉਹ ਸਾਹਮਣੇ ਬਾਈ ਵੀ ਉਹ ਅੰਦਰ ਹੀ ਖੇਡੀ ਜਾਂਦੇ ਬਾਈ ਸ਼ੈੱਡ ਦੇ ਥੱਲੇ। ਤੇ ਇਧਰੋਂ ਇੱਕ ਆਹ ਮੁੰਡਾ।